ਸੰਘਣੇ ਜੰਗਲ ਦੇ ਵਿੱਚ ਇੱਕ ਸਾਧੂ ਕੁਟੀਆ ਬਣਾ ਕੇ ਉਹਦੇ ਵਿੱਚ ਤਪੱਸਿਆ ਕਰ ਰਿਹਾ ਸੀ। ਉੱਥੋਂ ਦੀ ਇੱਕ ਧਨੀ ਆਦਮੀ ਲੰਘਿਆ। ਉਸ ਨੇ ਵੇਖਿਆ ਵੀ ਬੜਾ ਸਾਧੂ ਵਿਚਾਰਾ ਤਪੱਸਿਆ ਕਰੀ ਜਾਂਦਾ, ਕਿਉਂ ਨਾ ਮੈਂ ਇਹਨੂੰ ਕੁਛ ਨਾ ਕੁਛ ਮੱਥਾ ਟੇਕ ਕੇ ਆਵਾਂ। ਉਹ ਉੱਥੋਂ ਮੁੜਿਆ ਅਤੇ ਸਾਧੂ ਨੂੰ ਉਸ ਨੇ ਇੱਕ ਮੁੱਠੀ ਭਰ ਕੇ ਸੋਨੇ ਦੇ ਬਿਸਕੁਟ ਉਹਦੇ ਝੋਲੀ ਵਿੱਚ ਪਾ ਦਿੱਤੇ। ਇਹ ਵੇਖ ਕੇ ਸਾਧੂ ਹੈਰਾਨ ਹੋ ਗਿਆ। ਸਾਧੂ ਨੇ ਆਖਿਆ ਵੀ ਤੂੰ ਹੋਰ ਵੀ ਧਨ ਲੈਣਾ ਚਾਹੁੰਦਾ? ਉਹ ਆਂਹਦਾ, ਹਾਂਜੀ। ਉਹ ਆਂਹਦਾ, ਤੂੰ ਕਿੰਨਾ ਕੁ ਵੀ ਧਨੀ ਆ? ਉਹ ਆਂਹਦਾ, ਮੈਂ ਤਾਂ ਬਹੁਤ ਧਨੀ ਆ। ਉਹ ਕਹਿੰਦਾ, ਹੋਰ ਧਨ ਦੀ ਲੋੜ ਹੈ? ਕਹਿੰਦਾ, ਹਾਂਜੀ। ਉਹਨੇ ਸਾਧੂ ਨੇ ਆਪਦੇ ਉਹ ਛਿੱਕੇ ਚੱਕੇ ਬਿਸਕੁਟ, ਉਹ ਭਾਈ ਨੂੰ ਫੜਾ ਦਿੱਤੇ, ਧਨੀ ਬੰਦੇ ਨੂੰ। ਉਹ ਕਹਿੰਦਾ, ਕਿਉਂ, ਤੁਸੀਂ ਕਾਹਤੋਂ ਵਾਪਸ ਕਰਤੇ? ਉਹ ਕਹਿੰਦਾ ਵੀ ਜਿਹੜਾ ਬੰਦਾ ਭਿਖਾਰੀ ਆ, ਜਿਹੜਾ ਅਜੇ ਵੀ ਗੁਰੂ ਤੋਂ ਬਹੁਤ ਕੁਛ ਮੰਗ ਰਿਹਾ, ਜਿਹਨੂੰ ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਮੈਂ ਇਹਦੇ ਪੈਸੇ ਨਹੀਂ ਲੈਣਾ ਚਾਹੁੰਦਾ, ਮੈਂ ਭਿਖਾਰੀ ਦੇ ਪੈਸੇ ਕਦੇ ਨਹੀਂ ਲਊਂਗਾ। ਇਹ ਸੁਣ ਕੇ ਧਨੀ ਆਦਮੀ ਨੂੰ ਬੜਾ ਗੁੱਸਾ ਆਇਆ। ਉਹ ਕਹਿੰਦਾ, ਮੈਂ ਭਿਖਾਰੀ ਕਿਵੇਂ ਆ? ਉਹ ਕਹਿੰਦਾ ਵੀ ਤੂੰ ਹੁਣ ਅਜੇ ਵੀ ਕੁਛ ਨਾ ਕੁਛ ਹੋਰ ਮੰਗ ਰਿਹਾ, ਤੇ ਇਹ ਤਾਂ ਭਿਖਾਰੀ ਹੁੰਦਾ। ਇਸ ਲਈ ਇਸ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਆਪਾਂ ਨੂੰ ਪਰਮਾਤਮਾ ਜੋ ਦਿੰਦਾ ਨਾ, ਉਸ 'ਤੇ ਆਪਾਂ ਨੂੰ ਸਬਰ ਅਤੇ ਸੰਤੋਖ ਰੱਖਣਾ ਚਾਹੀਦਾ। ਜਿਸ ਬੰਦੇ ਦੇ ਕੋਲ ਸਬਰ ਅਤੇ ਸੰਤੋਖ ਹੈ ਨਾ, ਉਹ ਦੁਨੀਆ 'ਚ ਇੱਕ ਨੰਬਰ ਬੰਦਾ ਹੈ। ਇਸ ਲਈ ਕਦੇ ਵੀ ਕਿਸੇ ਦੇ ਧਨ ਨੂੰ ਵੇਖ ਕੇ, ਕਿਸੇ ਦੀਆਂ ਵੱਡੀਆਂ ਗੱਡੀਆਂ ਵੇਖ ਕੇ, ਕਦੇ ਕਿਸੇ ਦੀਆਂ ਵੱਡੀਆਂ ਕੋਠੀਆਂ ਵੇਖ ਕੇ ਕਦੇ ਵੀ ਆਪਣਾ ਸਬਰ ਸੰਤੋਖ ਨਾ ਖਤਮ ਕਰੋ। ਥੋੜ੍ਹਾ ਥੋੜ੍ਹੇ ਨਾਲ ਸਾਰੋ ਜਿੱਥੇ।